ਤੈਨਾਤ ਸਿਪਾਹੀ ਤੋਂ ਐਸਟੀਐਫ ਨੇ ਅੱਧਾ ਕਿਲੋ ਹੀਰੋਇਨ ਬਰਾਮਦ ਕੀਤੀ।
ਦੇਖੋ ਜੀ, ਗੱਲ ਇਹ ਹੈ ਵੀ ਜਦੋਂ ਆਪਾਂ ਐਸਟੀਐਫ ਦੀ ਗੱਲ ਕਰਦੇ ਹਾਂ ਤੇ ਪੁਲਿਸ ਦੀ ਗੱਲ ਕਰਦੇ ਹਾਂ, ਤਾਂ ਉਸ ਵੇਲੇ ਆਪਣੇ ਮੇਰੇ ਯਾਦ ਆ ਜਾਂਦਾ ਜੀ ਜ਼ਿਹਨ ਦੇ ਵਿੱਚ ਹਰਪ੍ਰੀਤ ਸਿੰਘ, ਜਿਹੜੇ ਏਡੀਜੀਪੀ ਹੁੰਦੇ ਸੀ ਪੰਜਾਬ ਪੁਲਿਸ ਦੇ ਵਿੱਚ ਤੇ ਉਹ ਉਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਸ ਵੇਲੇ ਇੱਕ ਵਾਗਡੋਰ ਸੌਂਪੀ ਸੀ ਕਿ ਤੁਸੀਂ ਕੰਮ ਕਰੋ ਨਸ਼ਿਆਂ ਦੇ ਮਾਮਲੇ ਤੇ, ਕਿਉਂਕਿ ਨਸ਼ੇ ਪੰਜਾਬ ਦੇ ਲਈ ਬਹੁਤ ਹੀ ਮਤਲਬ ਜਿਹੜਾ ਹੈ ਕਿ ਇੱਕ ਮਹੱਤਵਪੂਰਨ ਮੁੱਦਾ ਬਣਿਆ ਹੋਇਆ ਹੈ।
ਜੀ, ਹੂੰ ਹੂੰ
ਜਵਾਨੀ ਦਾ ਘਾਣ ਕੀਤਾ ਜਾ ਰਿਹਾ। ਡੇਲੀ ਤੁਸੀਂ ਦੇਖੋ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਕਿ ਅੱਜ ਚਿੱਟੇ ਨਾਲ ਇੱਕ ਮਰ ਗਿਆ, ਦੋ ਮਰ ਗਏ, ਔਰ ਕਈ ਵਾਰੀ ਤਾਂ ਜਿਹੜੀਆਂ ਸਰਿੰਜਾਂ ਉਹ ਨਾਲਾਂ ਦੇ ਵਿੱਚ ਲੱਗੀਆਂ ਰਹਿ ਜਾਂਦੀਆਂ ਔਰ ਬੱਚਿਆਂ ਦੀਆਂ ਮੌਤਾਂ ਹੋ ਜਾਂਦੀਆਂ।
ਹੂੰ
ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲਦਾ ਆ ਰਿਹਾ ਹੈ। ਇਹਦੇ ਚ ਆਪਣੀ ਅਗਲੀ ਖਬਰ ਆ ਗਈ ਮਜੀਠੀਏ ਵਾਲੀ ਵੀ, ਉਹਦੇ ਵਿੱਚ ਵੀ ਸਾਰਾ ਕੁਝ ਇਹੀ ਹੈ। ਕੱਲ ਮਜੀਠੀਏ ਦੀ ਵੀ ਪੇਸ਼ੀ ਸੀ, ਉਹਨੇ ਵੀ ਬੜਾ ਕੁਝ ਕਿਹਾ।
ਹਾਂਜੀ, ਉਹ ਉਹ ਕਰ ਉਹ ਕਰਨੀ ਹੈ ਜੀ ਖਬਰ, ਮੈਂ ਕਿਹਾ ਬਾਅਦ ਚ ਕਰਦੇ ਹਾਂ, ਤਾਂ ਹੀ ਉਹਦੇ ਨਾਲ ਮਿਲਦੀ ਤਾਂ ਕਰਨੀ।
ਹਾਂ ਹਾਂ ਹਾਂਜੀ ਹਾਂਜੀ ਇਸ ਕਰਕੇ ਜਿਹੜਾ ਨਸ਼ੇ ਦਾ ਮਾਮਲਾ, ਨਸ਼ੇ ਨੇ ਪੰਜਾਬ ਨੂੰ ਬਿਲਕੁਲ ਜਿਹੜਾ ਹੈਗਾ ਖੋਖਲਾ ਕੀਤਾ ਹੋਇਆ ਹੈ। ਇਸ ਸੰਦਰਭ ਦੇ ਵਿੱਚ ਜਦੋਂ ਹਰਪ੍ਰੀਤ ਸਿੰਘ ਹੋਰਾਂ ਨੂੰ ਕਮਾਂਡ ਦਿੱਤੀ ਸੀ ਤੇ ਉਹਨਾਂ ਨੇ ਫਿਰ ਇਹ ਨਸ਼ੇ ਦੀ ਜੜ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਿ ਨਸ਼ਾ ਬਰਾਮਦ ਕਿੱਥੋਂ ਹੁੰਦਾ ਹੈ, ਨਸ਼ੇ ਜਿਹਨੇ ਲੋਕਾਂ ਤੋਂ ਬਰਾਮਦ ਹੁੰਦੇ ਉਹਨਾਂ ਨੂੰ ਸਜ਼ਾਵਾਂ ਕਿੰਨੀਆਂ ਕੁ ਹੁੰਦੀਆਂ, ਤੇ ਉਹਨਾਂ ਨੇ ਬੜੀ ਇੰਟੈਲੀਜੈਂਟਲੀ, ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਨੇ ਫਾਈਲਾਂ ਚੱਕ ਕੇ ਸ਼ੁਰੂ ਕੀਤੀਆਂ ਕਿ ਜਿੱਥੇ ਵੱਡੀਆਂ ਵੱਡੀਆਂ ਖੇਪਾਂ ਬਰਾਮਦ ਹੋਈਆਂ ਉਹਨਾਂ ਦਾ ਹੋਇਆ ਕੀ, ਤੇ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚੋਂ ਬਹੁਤ ਗਿਣਤੀ ਲੋਕ ਬਰੀ ਹੋਏ ਹੈ।
ਹੂੰ ਜੀ, ਹੂੰ ਜੀ
ਬਰੀ ਹੋਣ ਦਾ ਕਾਰਨ ਕੀ ਹੈ? ਤੇ ਫਿਰ ਉਹਦੇ ਵਿੱਚੋਂ ਫਾਈਲਾਂ ਬੋਲ ਪਈਆਂ, ਭ੍ਰਿਸ਼ਟਾਚਾਰ ਦੀ ਬੋ ਮਾਰਨ ਲੱਗ ਪਈ ਕਿ ਇਹਨਾਂ ਕੇਸਾਂ ਨੂੰ ਇਸ ਢੰਗ ਦੇ ਨਾਲ ਬਣਾਇਆ ਗਿਆ ਹੈ, ਉਹਨਾਂ ਲੋਕਾਂ ਨੇ ਕੇਸ ਬਣਾਇਆ, ਉਹਨਾਂ ਲੋਕਾਂ ਨੂੰ ਮਤਲਬ ਜਿਹੜੀਆਂ ਪ੍ਰਾਈਮ ਪ੍ਰਾਈਮ ਪੋਸਟਾਂ ਤੇ ਲਾਇਆ ਹੋਇਆ, ਜਿਹੜੇ ਬੰਦੇ ਉੱਤੇ ਉਹਦੀ ਤਫਤੀਸ਼ ਕਰਨ ਦੇ ਸਮਰੱਥ ਨਹੀਂ।
ਹੂੰ ਹੂੰ
ਐਨਡੀਪੀਐਸ ਐਕਟ ਦੇ ਮੁਤਾਬਕ ਰੈਗੂਲਰ ਸਬ ਇੰਸਪੈਕਟਰ ਜਾਂ ਇੰਸਪੈਕਟਰ ਹੀ ਐਨਡੀਪੀਐਸ ਕੇਸ ਦੀ ਜਾਂਚ ਕਰ ਸਕਦੀ ਹੈ। ਲੇਕਿਨ ਜਿਵੇਂ ਕਿ ਪੰਜਾਬ ਦੇ ਵਿੱਚ ਆਪਾਂ ਚੱਲਦੇ ਆ ਵੀ ਜਿਹੜੇ ਗਨਮੈਨ ਨਾਲ ਲੱਗੇ ਹੁੰਦੇ ਆ, ਜਿਨ੍ਹਾਂ ਦੇ ਰਾਹੀਂ ਲੈਣ ਦੇਣ ਅਫਸਰਾਂ ਦਾ ਚੱਲਦਾ ਹੁੰਦਾ ਹੈ, ਉਹਨਾਂ ਨੂੰ ਆਰਜ਼ੀ ਪ੍ਰਮੋਸ਼ਨਾਂ ਦਵਾ ਕੇ ਉਹ ਇੰਸਪੈਕਟਰ ਦੇ ਸਬ ਇੰਸਪੈਕਟਰ ਤੱਕ ਬਣਵਾ ਲੈਂਦੇ ਹੈ, ਤੇ ਫਿਰ ਜਿੱਥੇ ਅਫਸਰ ਦੀ ਬਦਲੀ ਹੁੰਦੀ ਹੈ ਨਾਲ ਹੀ ਲੈ ਜਾਂਦੇ ਹੈ, ਤੇ ਨਾਲ ਲਿਜਾ ਕੇ ਉਹਨਾਂ ਤੋਂ ਫਿਰ ਉਹ ਸਾਰਾ ਕੁਝ ਕਰਵਾਉਣਾ ਸ਼ੁਰੂ ਕਰ ਦਿੰਦੇ ਹੈ ਔਰ ਉਹ ਕੁਝ ਕਰਦੇ ਹੈ।
ਹੂੰ ਹੂੰ ਜੀ
ਤੇ ਉਸ ਵੇਲੇ ਫਿਰ ਤੁਹਾਡੇ ਯਾਦ ਹੋਣਾ ਹੈ ਚੰਦੀ ਸਾਹਿਬ, ਇੰਦਰਜੀਤ ਸਿੰਘ ਨਾਂ ਦਾ ਇੱਕ ਇੰਸਪੈਕਟਰ ਹੈ ਜਿਹੜਾ ਉਹ ਜਲੰਧਰ ਤੋਂ ਫਗਵਾੜੇ ਤੋਂ ਗ੍ਰਿਫਤਾਰ ਕੀਤਾ ਸੀ ਆਪਣੇ ਐਸਟੀਐਫ ਨੇ, ਜਿਹੜੇ ਐਸਟੀਐਫ ਦੇ ਮੁਖੀ ਹਰਪ੍ਰੀਤ ਸਿੰਘ ਹੁੰਦੇ ਸੀ।
ਹੂੰ ਬਿਲਕੁਲ ਜੀ।
ਨਸ਼ਾ ਵੀ ਬਰਾਮਦ ਹੋਇਆ, ਹਥਿਆਰ ਵੀ ਬਰਾਮਦ ਹੋਇਆ, ਉਹਦੀ ਇੰਟਰੋਗੇਸ਼ਨ ਹੋਈ ਤੇ ਇੰਟਰੋਗੇਸ਼ਨ ਦੇ ਵਿੱਚ ਉਹਨੇ ਫਿਰ ਆਪਣੇ ਐਸਐਸਪੀ ਦਾ ਨਾਂ ਲੈ ਦਿੱਤਾ ਸੀ ਰਾਜਜੀਤ ਸਿੰਘ।
ਔਰ ਉਹ ਰਾਜਜੀਤ ਸਿੰਘ ਨੇ ਨੂੰ ਨਾਮਜ਼ਦ ਵੀ ਕਰਤਾ ਸੀ। ਕੱਲਾ ਨਾਮਜ਼ਦ ਨਹੀਂ ਕੀਤਾ, ਜਦੋਂ ਤਾਰਾਂ ਜੁੜ ਗਈਆਂ ਤੇ ਤਾਰਾਂ ਫਿਰ ਬਹੁਤ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਘਰਾਂ ਤੱਕ ਪਹੁੰਚਣੀਆਂ ਸ਼ੁਰੂ ਹੋ ਗਈਆਂ ਸੀ।
ਹੂੰ
ਮੇਰੇ ਕੋਲ ਜਿਹੜੀ ਪ੍ਰਾਈਵੇਟ ਇਨਫੋਰਮੇਸ਼ਨ ਮਿਲੀ ਹੈ ਇੱਥੋਂ ਤੱਕ ਕਿ ਰਾਜਜੀਤ ਸਿੰਘ ਦੇ ਖਿਲਾਫ ਇਹ ਵੀ ਇਲਜ਼ਾਮ ਹੈ ਕਿ ਉਹਨੇ ਇੱਕ ਡੀਜੀਪੀ ਲੈਵਲ ਦੇ ਆਫੀਸਰ ਦੀ ਕੁੜੀ ਦਾ ਵਿਆਹ ਸੀ ਔਰ ਉੱਥੇ ਜਿਹੜੀ ਮਹਿੰਗੀ ਵਿਸਕੀ ਸੀ ਉਸ ਬੰਦੇ ਨੇ ਉੱਥੇ ਸਪਲਾਈ ਕੀਤੀ ਸੀ।
ਹੂੰ ਹੂੰ
ਤਾਂ ਫਿਰ ਇੱਕ ਗੱਲ ਆ ਗਈ ਸੀ ਕਿ ਜਿਹੜੀ ਥੱਲੇ ਤੋਂ ਕਰਪਸ਼ਨ ਸ਼ੁਰੂ ਹੁੰਦੀ ਹੈ, ਉਹ ਕਰਪਸ਼ਨ ਡੀਜੀਪੀ ਤੱਕ ਜਾਂਦੀ ਹੈ। ਇਹ ਗੱਲਾਂ ਉਸ ਵੇਲੇ ਆਈਆਂ ਸੀ। ਰਾਜਜੀਤ ਸਿੰਘ ਦੇ ਉੱਤੇ ਕੇਸ ਬਣ ਗਿਆ, ਗ੍ਰਿਫਤਾਰੀ ਉਹਦੀ ਹੋ ਨਹੀਂ ਸਕੀ ਕਿਉਂਕਿ ਪੁਲਿਸ ਦੇ ਜਿਹੜੇ ਵੱਡੇ ਅਫਸਰ ਸੀ ਪੰਜਾਬ ਦੇ ਵਿੱਚ ਉਹ ਦੋ ਹਿੱਸਿਆਂ 'ਚ ਵੰਡੇ ਗਏ।
ਹੂੰ
ਔਰ ਬਾਅਦ ਦੇ ਵਿੱਚ ਹਾਲਾਤ ਇਹ ਬਣ ਗਈ ਕਿ ਜਿਹੜੇ ਆਪਣੇ ਹਰਪ੍ਰੀਤ ਸਿੰਘ ਸੀਗੇ ਏਡੀਜੀਪੀ, ਉਹਨਾਂ ਨੂੰ ਐਸਟੀਐਫ ਦੇ ਅਹੁਦੇ ਤੋਂ ਹਟਾ ਕੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਤਾਇਨਾਤ ਕਰਤਾ ਸੀ।
ਜੀ
ਨਵੀਂ ਸਰਕਾਰ ਆਈ, ਉਹਨਾਂ ਨੇ ਕੇਜਰੀਵਾਲ ਨਾਲ ਵੀ ਗੱਲਬਾਤ ਕੀਤੀ, ਹੋਰਾਂ ਲੀਡਰਾਂ ਨਾਲ ਵੀ ਗੱਲਬਾਤ ਕੀਤੀ। ਕਿਹਾ ਸੀ ਇਹਨਾਂ ਨੇ ਕਿ ਤੁਹਾਨੂੰ ਅਸੀਂ ਜਿਹੜਾ ਹੈਗਾ ਚੰਗੀ ਪ੍ਰਾਈਮ ਪੋਸਟ ਦੇਵਾਂਗੇ ਤੇ ਨਸ਼ਿਆਂ ਦਾ ਖਾਤਮਾ ਤੁਹਾਥੋਂ ਕਰਾਵਾਂਗੇ, ਲੇਕਿਨ ਨਹੀਂ ਦਿੱਤੀ।
ਹੂੰ
ਤਾਂ ਉਹ ਤੋਂ ਬਾਅਦ ਉਹ ਪੰਜਾਬ ਛੱਡ ਕੇ ਬਾਹਰ ਚਲੇ ਗਏ। ਇਸ ਵੇਲੇ ਮੈਨੂੰ ਨਹੀਂ ਪਤਾ ਉਹ ਕਿੱਥੇ ਹੈ। ਤਾਂ ਇਹ ਆਪਾਂ ਦੇਖੀਏ ਜਿਹੜੀ ਪੰਜਾਬ ਦੇ ਵਿੱਚ ਇਸ ਵੇਲੇ ਨਸ਼ੇ ਦਾ ਕਾਰੋਬਾਰ ਹੈ, ਨਸ਼ੇ ਦੇ ਕਾਰੋਬਾਰ ਬਾਰੇ ਆਪਾਂ ਸਿੱਧੇ ਤੌਰ ਤੇ ਕਿਸੇ ਦਾ ਨਾਂ ਨਹੀਂ ਲੈ ਸਕਦੇ, ਲੇਕਿਨ ਜੋ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਬਣੀ ਵੀ ਹੈ ਉਹ ਇਹ ਹੈ ਕਿ ਇਹ ਕਾਰੋਬਾਰ ਪ੍ਰਫੁੱਲਤ ਨਹੀਂ ਹੋ ਸਕਦਾ, ਇਹ ਕਾਰੋਬਾਰ ਨਹੀਂ ਚੱਲ ਸਕਦਾ ਜੇ ਰਾਜਨੀਤਿਕ ਲੀਡਰ, ਪੁਲਿਸ ਦੇ ਅਫਸਰ ਔਰ ਸਮਗਲਰ ਇਹਨਾਂ ਦਾ ਗੱਠਜੋੜ ਨਾ ਹੋਵੇ।
ਜੀ
ਸੋ ਇਹ ਗੱਠਜੋੜ ਹੈ। ਹੁਣ ਇਹੀ ਕਾਰਨ ਹੈ ਕਿ ਜੇ ਤੁਸੀਂ ਮੈਂ ਕੋਈ ਮਾੜਾ ਮੋਟਾ ਆਪਣਾ ਪਰਚਾ ਪੁਰਚਾ ਹੋ ਜੇ ਤੇ ਆਪਾਂ ਦਸ ਦਿਨ ਨਹੀਂ ਲੁਕ ਸਕਦੇ। ਦਸਾਂ ਦਿਨਾਂ ਦੇ ਵਿੱਚ ਵਿੱਚ ਪੁਲਿਸ ਜਿਹੜੀ ਹੈਗੀ ਆ ਬੰਦੇ ਨੂੰ ਬਰਾਮਦ ਕਰ ਲੈਂਦੀ ਹੈ। ਕਹਿੰਦੇ ਆ ਵੀ ਪੁਲਿਸ ਲੱਕੜਾਂ ਚੋਂ ਕੱਢ ਲੈਂਦੀ ਹੈ, ਪਰ ਸਵਾਲ ਇਹ ਪੈਦਾ ਹੁੰਦਾ ਕਿ ਰਾਜਜੀਤ ਸਿੰਘ ਗ੍ਰਿਫਤਾਰ ਕਿਉਂ ਨਹੀਂ ਹੋਇਆ?
ਹੂੰ
ਇਹਦਾ ਮਤਲਬ ਹੈ ਕਿ ਰਾਜਜੀਤ ਸਿੰਘ ਨੂੰ ਪ੍ਰੋਟੈਕਸ਼ਨ ਮਿਲ ਰਹੀ ਹੈ, ਉਹਦੀ ਪ੍ਰਾਪਰਟੀ ਅਟੈਚ ਹੋ ਗਈ। ਸਰਕਾਰਾਂ ਬਦਲ ਜਾਣਗੀਆਂ, ਕੱਲ੍ਹ ਨੂੰ ਕੋਈ ਹੋਰ ਆ ਜਾਊ, ਕਿਸੇ ਵੇਲੇ ਉਹਨੂੰ ਪਤਾ ਲੱਗਣਾ ਕਿ ਉਸ ਬੰਦੇ ਨੂੰ ਬਹਾਲ ਕਰਤਾ। ਇਹ ਬਹੁਤ ਕੁਝ ਇਸ ਤਰ੍ਹਾਂ ਹੁੰਦਾ ਹੈ। ਤੇ ਜਦੋਂ ਵੱਡੇ ਭੱਬੂ ਇਸ ਤਰ੍ਹਾਂ ਕਰਨ, ਉਹਨਾਂ ਦੇ ਅਫਸਰ ਇਸ ਤਰ੍ਹਾਂ ਕਰਨ, ਫਿਰ ਛੋਟਿਆਂ ਦੇ ਵਿੱਚ ਵੀ ਮਤਲਬ ਜਿਹੜੀ ਇਹ ਭਾਵਨਾ ਪੈਦਾ ਹੋ ਜਾਂਦੀ ਹੈ ਕਿ ਆਪਾਂ ਪੈਸੇ ਕਿਉਂ ਨਾ ਕਮਾਈਏ।
ਹੂੰ
ਹੁਣ ਜਿਹੜੇ ਆਪਾਂ ਇਹਦੀ ਗੱਲ ਕਰ ਰਹੇ ਹਾਂ ਸਿਪਾਹੀ ਦੀ, ਇਹ ਸਿਪਾਹੀ ਫਰੀਦਕੋਟ ਦੇ ਵਿੱਚ ਤਾਇਨਾਤ ਹੈ ਜੀ।
ਹੂੰ
ਪਹਿਲਾਂ ਵੀ ਇਹਦੇ ਤੇ ਕੋਈ ਕੇਸ ਕੂਸ ਬਣੇ ਹੋਏ ਹੈ ਔਰ ਗੁਰਪ੍ਰੀਤ ਸਿੰਘ ਇਹਦਾ ਨਾਮ ਹੈ। ਹੁਣ ਇਹਨੂੰ ਲਾਇਆ ਹੋਇਆ ਸੀ ਫਰੀਦਕੋਟ ਕੋਤਵਾਲੀ ਦੇ ਵਿੱਚ।
ਹੂੰ
ਐਸਟੀਐਫ ਨੂੰ ਇਹਦੀ ਇਨਫੋਰਮੇਸ਼ਨ ਮਿਲ ਗਈ ਸੀ ਕਿ ਇਹ ਬੰਦਾ ਜਾਂ ਕੋਈ ਇਹਦੇ ਵਰਗਾ ਹੋਰ ਬੰਦਾ ਕਿਸੇ ਟਿਕਾਣੇ ਦੇ ਉੱਤੇ ਹੈਰੋਇਨ ਲੈ ਕੇ ਗਿਆ ਹੋਇਆ ਹੈ। ਮੋਹਾਲੀ ਜ਼ਿਲ੍ਹੇ ਦੇ ਵਿੱਚ ਸ਼ਾਇਦ ਕੋਈ ਮੌਲੀ ਪਿੰਡ ਹੈ, ਉਸ ਮੌਲੀ ਪਿੰਡ ਦੀ ਜਿਹੜੀ ਸੀ ਉੱਥੇ ਜਾਣੀ ਸੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਐਸਟੀਐਫ ਦੇ ਕੋਲੇ ਕਾਫੀ ਜਿਹੜੇ ਹੈਗੇ ਆ ਉਹ ਸਿਸਟਮ ਹੈਗਾ ਜਿਹਦੇ ਰਾਹੀਂ ਉਹ ਕਾਲਾਂ ਕੂਲਾਂ ਟਰੇਸ ਕਰ ਲੈਂਦੇ ਆ।
ਹੂੰ ਹੂੰ
ਸ਼ਾਇਦ ਕੋਈ ਟੈਲੀਫੋਨ ਵਗੈਰਾ ਤੇ ਗੱਲ ਹੋਈ ਹੋਵੇ।
ਹੂੰ
ਉੱਥੇ ਜਦੋਂ ਇਹ ਗਏ ਆ ਤੇ ਇਹਦੇ ਨਾਲ ਇੱਕ ਕੁੜੀ ਵੀ ਸੀ, ਯੰਗ ਕੁੜੀ ਹੈ, ਕਿਹਾ ਜਾਂਦਾ ਇਹਦੀ ਗਰਲਫ੍ਰੈਂਡ ਆ।
ਜੀ
ਦੋਨੋਂ ਜਾਣੇ ਇੱਕ ਕਾਰ 'ਚ ਬੈਠੇ, ਚੰਗੀ ਵਧੀਆ ਕਾਰ ਹੈ। ਜਦੋਂ ਕਾਰ ਲੈ ਕੇ ਗਏ ਤੇ ਲਗਭਗ ਸਾਢੇ ਚਾਰ ਕਿਲੋ ਦੇ ਕਰੀਬ ਹੈਰੋਇਨ ਸੀ ਇਹਨਾਂ ਦੇ ਕੋਲੇ, ਔਰ ਉਹ ਹੈਰੋਇਨ ਦੀ ਕੀਮਤ ਜੇ ਆਪਾਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਦੇਖੀਏ ਤਾਂ ਕਰੋੜਾਂ ਰੁਪਏ ਬਣਦੀ ਹੈ ਜੀ।
ਹੂੰ ਹੂੰ ਜੀ।
ਉੱਥੇ ਉਹਨੂੰ ਗ੍ਰਿਫਤਾਰ ਕਰ ਲਿਆ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇੰਟਰੋਗੇਸ਼ਨ ਉਹਨਾਂ ਦੀ ਚੱਲਦੀ ਹੈ। ਜੇ ਇਮਾਨਦਾਰੀ ਨਾਲ ਇੰਟਰੋਗੇਸ਼ਨ ਹੋਈ ਚੰਦੀ ਸਾਹਿਬ, ਤਾਂ ਮੇਰੇ ਖਿਆਲ ਮੁਤਾਬਕ ਇਹ ਪੈੜ ਬਹੁਤ ਵੱਡੇ ਵੱਡੇ ਭੱਬੂ ਹੈ ਜਿਹੜੇ ਉਹਨਾਂ ਦੇ ਘਰਾਂ ਤੱਕ ਜਾ ਸਕਦੀ ਹੈ।
ਜੀ।
ਪਰ ਸਵਾਲ ਇਹ ਹੈ ਕਿ ਐਸਟੀਐਫ ਇਮਾਨਦਾਰੀ ਨਾਲ ਇਹ ਦੀ ਤਫਤੀਸ਼ ਕਰਦੀ ਹੈ ਕਿ ਨਹੀਂ ਕਰਦੀ, ਇਸ ਗੱਲ ਤੇ ਨਿਰਭਰ ਹੈ। ਬਹੁਤੇ ਮਾਮਲਿਆਂ 'ਚ ਆਪਾਂ ਦੇਖ ਸਕਦੇ ਦੇਖਦੇ ਹੁੰਦੇ ਆ ਕਿ ਜਿਹੜੇ ਹੇਠਲੇ ਲੈਵਲ ਦੇ ਬੰਦੇ ਹੈ, ਇਹ ਛੋਟੇ ਰੈਂਕ ਵਾਲੇ ਆ, ਉਹ ਟੰਗੇ ਜਾਂਦੇ ਤੇ ਵੱਡੇ ਰੈਂਕ ਜਿਹੜੇ ਹੈਗੇ ਉਹ ਬਚ ਜਾਂਦੇ ਹੁੰਦੇ ਆ।
ਜੀ,
ਰਾਜਜੀਤ ਸਿੰਘ ਦਾ ਮਾਮਲਾ ਸਾਡੇ ਬਿਲਕੁਲ ਸਾਹਮਣੇ ਹੈ ਔਰ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਕਿਵੇਂ ਗੇੜੇ ਗੂੜੇ ਖਾਂਦਾ ਰਿਹਾ।
ਹੂੰ ਹੂੰ ਹੂੰ।
ਇੱਥੇ ਹੁਣ ਇਹ ਦੇਖੋ ਕਿ ਹਾਈ ਕੋਰਟਾਂ ਦੇ ਵਿੱਚ ਜਾਣ ਦੇ ਬਾਵਜੂਦ ਵੀ ਜੇ